ਆਕਾਰ ਨਹੀਂ ਹੈ, ਕੋਈ ਖਾਸ ਆਕਾਰ ਥੋੜ੍ਹਾ ਉਹਦਾ। ਉਸ ਨਿਰਾਕਾਰ ਨੇ ਗੁਰਮੁਖੋ ਫਿਰ ਸ਼ਬਦ ਦੀ ਧੁਨੀ ਦੇ ਵਿੱਚੋਂ ਇਹ ਕਰੋੜਾਂ ਬ੍ਰਹਿਮੰਡ ਪੈਦਾ ਕੀਤੇ ਹੋਏ, ਕਰੋੜਾਂ, ਇੱਕ ਅੱਧਾ ਨਹੀਂ। ਤੇ ਬਾਪੂ ਰਵਿਦਾਸ ਸਾਹਿਬ ਜੀਆਂ ਨੇ ਸਾਨੂੰ ਫਿਰ ਸਮਝਾਉਣ ਵਾ, ਕਿਉਂਕਿ ਇਦਾਂ ਦੀ ਗੱਲ ਪਕੜ 'ਚ ਨਹੀਂ ਆਉਣੀ ਵੀ ਕੀ ਗੱਲਬਾਤ ਬਣ ਗਈ, ਸਾਡੇ ਤੇ ਪੱਲੇ ਨਹੀਂ ਇਦਾਂ ਪੈਣਾ ਕੁਛ। ਫਿਰ ਬਾਪੂ ਰਵਿਦਾਸ ਜੀਆਂ ਨੇ ਉਦਾਹਰਣ ਦੇ ਕੇ ਸਮਝਾਇਆ, ਰਾਗ ਸ਼੍ਰੀ ਰਾਗ ਬਾਣੀ ਭਗਤਾਂ ਕੀ। ਤੇ ਕੀ ਉਦਾਹਰਣ ਦਿੱਤੀ? ਬੜੀ ਸੁਖਾਲੀ, ਰੋਜ਼ ਅਸੀਂ ਇਹ ਦੇਖਦੇ ਹਾਂ ਸਾਰੇ ਬਾਜ਼ਾਰਾਂ ਵਿੱਚ ਦੀ ਲੰਘਦੇ ਹਾਂ, ਇਹ ਤੱਕਿਆ ਜਾਂਦਾ ਕਿ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਤੋਹੀ ਮਾਲਕ ਜੀ ਤੁਸੀਂ, ਮੋਹੀ ਮੈਂ, ਮੋਹੀ ਮੈਂ ਤੋਹੀ ਤੁਸੀਂ। ਮਾਲਕ ਜੀ ਤੁਹਾਡੇ ਵਿੱਚ, ਮੇਰੇ ਵਿੱਚ, ਮੇਰੇ ਵਿੱਚ ਤੇ ਤੁਹਾਡੇ ਵਿੱਚ ਅੰਤਰ ਕੈਸਾ, ਕਿਹੋ ਜਿਹਾ ਅੰਤਰ ਹੈ, ਕੀ ਫਰਕ ਆ? ਤੇ ਫਿਰ ਸਮਝਾਇਆ, ਕਹਿੰਦੇ ਅੰਤਰ ਇਹ ਆ, ਕਨਕ ਕਟਕ ਜਲ ਤਰੰਗ ਜੈਸਾ। ਕਨਕ ਕਟਕ ਇਕੱਠਾ ਨਹੀਂ ਪੜ੍ਹ ਦੇਣਾ ਗੁਰਮੁਖੋ, ਕਨਕ ਤੇ ਥੋੜੀ ਜਿਹੀ ਡੈਸ਼, ਕਟਕ। ਕਣਕ ਦਾ ਅਰਥ ਕੀ? ਕਣਕ ਨਹੀਂ ਕਰਨਾ, ਅਨਾਜ ਨਹੀਂ, ਕਣਕ ਦਾ ਅਰਥ ਆ ਸੋਨਾ। ਕਟਕ ਦਾ ਅਰਥ ਹੁੰਦਾ ਗੁਰਮੁਖੋ ਕੜੇ। ਤੇ ਬਾਪੂ ਰਵਿਦਾਸ ਸਾਹਿਬ ਉਦਾਹਰਣ ਦਿੰਦੇ ਆ ਨਿਰੰਕਾਰ ਜੀਆਂ ਨੇ ਕਿਵੇਂ ਆਕਾਰ ਪੈਦਾ ਕੀਤਾ। ਕਹਿੰਦੇ ਜਿਵੇਂ ਸੋਨੇ ਦੀ ਡਲੀ ਸੀ, ਉਹਦਾ ਕੋਈ ਖਾਸ ਆਕਾਰ ਥੋੜ੍ਹੋ ਸੀ। ਸੁਨਾਰ ਵੀਰ ਦੇ ਹੱਥੋਂ ਡਲੀ ਆਈ ਤੇ ਉਸ ਡਲੀ ਦੇ ਵਿੱਚੋਂ ਉਹਨੇ ਥੋੜਾ ਜਿਹਾ ਸੋਨਾ ਕੱਟਿਆ ਤੇ ਉਸੇ ਸੋਨੇ ਦੀ ਡਲੀ ਤੋਂ ਕੱਟੇ ਹੋਏ ਸੋਨੇ ਦਾ ਕਟਕ ਕੜਾ ਬਣਾ ਦਿੱਤਾ। ਸੁਨਾਰ ਵੀਰ ਨੇ ਸੋਨਾ ਪਕੜਿਆ, ਪਿਘਲਾਇਆ, ਕਿਸੇ ਦੇ ਕੰਨਾਂ ਦੇ, ਕਿਸੇ ਦੇ ਗੁਰਮੁਖੋ ਹੱਥਾਂ ਦੇ ਗਹਿਣੇ ਤਿਆਰ ਕਰਕੇ ਰੱਖ ਦਿੱਤੇ, ਕਿਸੇ ਦੇ ਗਲ ਵਾਸਤੇ ਚੈਨੀ ਤਿਆਰ ਹੋ ਗਈ। ਬਾਪੂ ਰਵਿਦਾਸ ਸਾਹਿਬ ਕਹਿੰਦੇ ਜੇ ਤੂੰ ਊਂ ਭਾਲੇਂਗੀ ਨਿਰੰਕਾਰ ਆਕਾਰ ਉਪਾਇਆ, ਸਮਝ ਹੀ ਨਹੀਂ ਪੈਣੀ।